ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ।
ਰਣਜੀਤ ਭਾਜੀ ਉਹਨਾਂ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਬੱਚੇ ਤੋਂ ਬਿਨਾਂ ਦਿਖਾਵਾਂਗੇ ਤੇ ਤਿੰਨੇ ਤੁਹਾਨੂੰ ਨਾਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ ਠੀਕ ਠਾਕ, ਹੋਰ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ, ਸਭ ਠੀਕ ਠਾਕ।
ਹੋਰ ਪਰਿਵਾਰ ਠੀਕ ਠਾਕ ਨਾ?
ਘੁੰਮ ਆਏ ਮੰਡੀ ਫਿਰ?
ਮੰਡੀ, ਹਾਂ ਮੰਡੀ ਘੁੰਮ ਆਏ, ਉੱਥੇ ਮਿਲੇ ਆਪਾਂ।
ਤੁਹਾਡੇ ਦਰਸ਼ਨ ਹੋਏ ਸਾਨੂੰ ਮੰਡੀ 'ਚ ਉੱਦਣ।
ਹਾਂਜੀ ਹਾਂਜੀ, ਹਾਂ ਮੰਡੀ ਗਏ ਹਾਂ। ਅਗਲੇ ਦਿਨ ਵੀ ਮੈਂ ਗਿਆ, ਅਗਲੇ ਦਿਨ ਥੋੜਾ ਦਸ ਘੰਟਾ ਕੁ ਗਿਆ ਸੀ ਉੱਥੇ ਲਾਗੇ ਪ੍ਰੋਗਰਾਮ ਵੇਖ ਕੇ ਤੇ ਮੈਂ ਮੰਡੀ ਜਾ ਵੜਿਆ।
ਠੀਕ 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 ਹੈ। ਅੱਛਾ, ਰੌਣਕ ਮੇਲਾ ਵੇਖ ਆਏ ਕਿ ਫਿਰ?
ਹਾਂ ਅਗਲੇ ਦਿਨ ਘੰਟਾ ਕੀ ਗਏ ਆ, ਬੜਾ ਵਧੀਆ ਵੇਖਿਆ।
ਠੀਕ ਹੈ, ਚਲੋ ਨਾਮ ਦੱਸ ਦੇ ਇੱਕ ਵਾਰੀ।
ਹਾਂਜੀ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਜਵਾਲੀ, ਬਾਈਪਾਸ ਜਿਹੜਾ ਧੀਰ ਪਿੰਡ ਦੇ ਲਾਗੇ ਬਾਈਪਾਸ ਦੋ ਇੱਕ ਦੋ ਕਿਲੋਮੀਟਰ ਤੋਂ
ਹਾਂਜੀ, ਜਿਹੜਾ ਆਪਣਾ ਮੇਨ ਰੋਡ ਹੈ ਹਨਾ, ਅੰਮ੍ਰਿਤਸਰ ਤੋਂ ਜਿਹੜਾ ਬਟਾਲੇ, ਬਟਾਲੇ ਤੋਂ ਪਠਾਨਕੋਟ, ਗੁਰਦਾਸਪੁਰ ਉੱਧਰ ਚੱਲ ਜਾਂਦਾ ਹੈ ਨਾ।
ਮੇਨ ਰੋਡ ਜਿਹੜਾ ਵਾ ਨਾ ਬਾਈਪਾਸ ਦਾ, ਸਾਨੂੰ ਦੋ ਕਿਲੋਮੀਟਰ ਆ। ਹਾਂਜੀ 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 ਹਾਂਜੀ
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਹਾਂਜੀ, ਠੀਕ ਹੈ।
ਹਾਂਜੀ, ਵੇਖ ਗਿਆ ਵੀਰ ਜੀ, ਸਾਰਾ ਹੀ ਵੇਖ ਗਿਆ ਜੀ।
ਉੱਧਰ ਵਾਲਾ ਵੇਖ ਗਿਆ ਮਾਲ ਫਿਰ? ਠੀਕ ਹੈ ਠੀਕ ਹੈ।
ਹਾਂਜੀ,
ਚਲੋ ਸ਼ੁਰੂਆਤ ਫਿਰ ਅੱਜ ਵੀ ਭਾਅ ਛੋਟੇ ਛੋਟੇ ਹੀ ਆ।
ਨਿੱਕੇ ਨਿੱਕੇ ਭਾ ਭਾਜੀ, ਤੁਹਾਨੂੰ ਪਤਾ ਮੇਰਾ ਮਾਲ ਹੀ ਲੱਖੋਂ ਥੱਲੇ ਹੁੰਦਾ, ਛੋਟਾ ਹੀ ਰੱਖਿਆ ਹੁੰਦਾ,
ਅੱਛਾ, ਸਾ ਅੱਜ ਤੇ ਮੈਂ ਪੰਜਾਬ ਦਾ ਵਾ।
ਲੱਖ ਵੀ ਨਹੀਂ ਬਣਨਾ।
ਨਹੀਂ, ਅੱਜ ਤੇ ਪੰਜਾਹ ਕੁ ਦੇ ਲਾਗੇ ਕੰਮ ਰਹਿ ਜਾਣਾ ਹੈ। ਆਹ ਦੇਖ ਸਕਦੇ ਥਾਣੇ ਦੇ ਪਹਿਲੇ ਨੰਬਰ ਵਾਲੀ ਦੇ। ਕਿੰਨਾ ਜੀ ਇਹਦੇ ਕੋਲ ਦੁੱਧ?
ਹਰਪ੍ਰੀਤ ਭਾਜੀ ਕਹਿਣ ਨੂੰ ਤੇ ਚੌਦਾਂ ਕਿਲੋ ਕਹਿ ਦੀ, ਦੁੱਧ ਠੰਡਾ ਕਰਕੇ ਜਿਹੜਾ ਕੰਡੇ ਵਾਲਾ ਨਾ ਗਿਆਰਾਂ ਲੀਟਰ ਦਊਂਗਾ ਪੱਕਾ, ਜਿਹਨੂੰ ਕਹਿ ਦਿੰਦੇ ਪੱਕਾ, ਜਿਹਨੂੰ ਕਹਿ ਦਿੰਦੇ।
ਹਾਂਜੀ, ਪੱਕਾ ਦੁੱਧ ਹੈਗਾ। ਅੱਛਾ
ਵਿਖਾਵਾ ਤੇਰਾਂ ਕਿਲੋ ਦਾ ਹੀ ਦਊਗਾ ਬਾਲਟੀ 'ਚ, ਦੁੱਧ ਗਿਆਰਾਂ ਕਿਲੋ ਹੋਊਗਾ।
ਅੱਛਾ, ਫਿਰ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ?
ਦੋ ਟਾਈਮ ਦੋ ਦਿਨ ਚੋਲੇ, ਦੋ ਟਾਈਮ ਨਹੀਂ ਦੋ ਦਿਨ ਚੋ।
ਅੱਛਾ, ਠੀਕ ਆ, ਤਸੱਲੀ ਕਰੋ ਰਮਾਨ ਨਾਲ।
ਹਾਂ ਤਸੱਲੀ ਆਪਣੀ ਕਰੋ, ਫਿੱਟ ਹੁੰਦੀ ਲੈ ਜਾਓ, ਨਹੀਂ ਤੇ ਕੋਈ ਗੱਲ ਨਹੀਂ।
ਠੀਕ ਆ, ਤੇ ਥਣ ਤਿੰਨ।
ਹਾਂਜੀ, ਇਹਦੇ ਥਣ ਤਿੰਨ ਆ।
ਠੀਕ ਹੈ, ਚਲੋ ਫਿਰ ਤੋਰੋ।
ਠੀਕ ਹੈ ਜੀ, ਥਣ ਮਾਰਿਆ ਕਿ ਖਰਾਬ ਹੋ ਗਿਆ।
ਤੇ ਬੱਚਾ ਨਹੀਂ ਹੈਗਾ ਕਿਸੇ ਦਾ ਵੀ, ਤੋਰ ਦੋ। ਬਾਕੀ ਇਹ ਆ ਕਿ ਗਾਂ ਥੋੜ੍ਹੀ ਸਾਂਭਣ ਵਾਲੀ ਆ, ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧੋਂ ਵੱਧ ਵੀ ਸਕਦੀ ਆ, ਤੇ ਜੇ ਕੋਈ ਨਾ ਸਾਂਭ ਵਾਲਾ ਖੜੂਗਾ ਤੇ ਫਿਰ ਘੱਟ ਵੀ ਸਕਦੀ ਹੈ।
ਸਹੀ ਹੈ, ਕਿੱਥੇ ਨਹੀਂ ਸਹੀ ਹੈ, ਤੋਰਿਆ ਕਰ।
ਬਾਕੀ ਇਹ ਆ ਕਿ ਰੰਗ ਰੂਪ ਦੀ ਚੰਗੀ ਆ, ਥਾਣੇ ਦੇ ਤਿੰਨ ਹੀ ਚੱਲਦੇ ਆ, ਪਰ ਸੋਹਣੀ ਵੈੜ ਆ ਉਤਰਾ। ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ। ਇਹ ਹੈ ਕਿ ਗਰਮੀਆਂ 'ਚ ਸਾਰਨ ਵਾਲੀਆਂ ਗਾਵਾਂ ਵਾਂ ਜਿਹੜੀਆਂ ਚਾਹ ਪਾਣੀ ਦੇ ਗਰਮੀਆਂ ਸਾਰੀਆਂ ਕਢਾ ਦੂਗੀਆਂ ਇਹ। ਹੁਣ ਜਿਹਨਾਂ ਦੇ ਵਾਢੀਆਂ ਵੁੱਡੀਆਂ ਸ਼ੁਰੂ ਹੋਈਆਂ ਵਾ, ਲੋੜ ਹੁੰਦੀ ਹੈ ਘਰਾਂ 'ਚ ਕਈ ਵਾਰੀ। ਤੇ ਦੱਸੀਏ ਇਹਦਾ ਮੁੱਲ ਕੀ ਰੱਖਣਾ ਜੀ?
ਅਠਾਈ ਹਜ਼ਾਰ ਕਰਦੀ ਯਾਰ ਭਾਈ, ਅਠਾਈ ਹਜ਼ਾਰ ਦੇ ਦੀ,
ਕਿੰਨਾ? ਬੜਾ ਹੌਲੀ ਜੀ ਬੋਲਣ ਦੇ ਜੀ ਮੁੱਲ ਇਹਦਾ ਅੱਜ।
ਅਠਾਈ ਹਜ਼ਾਰ ਦੀ ਦੇ ਦਿੰਦੇ।
ਠੀਕ ਆ, ਵਿੱਚੋਂ ਕਰਦੀ ਕੁਛ ਮਾਨਤਾ ਨਾ।
ਹਾਂ, ਤੁਸੀਂ ਦੱਸ ਦਿਓ ਜਾਂ ਤੁਹਾਡੇ ਤੇ ਅੱਜ ਤੁਹਾਡੇ ਜਿੱਤੇ ਇਹ ਗਾਂ ਤੁਹਾਡੇ, ਤੁਸੀਂ ਜੋ ਕਰ ਦੋ ਉਹੀ ਹੋ ਜੂ, ਉਹ ਜਸ਼ਨ ਹੋ।
ਕਿੰਨਾ ਕਰਦੀ ਹੈ? ਠੀਕ, ਛੋਟੇ ਵੀਰ ਤੋਂ ਪੁੱਛ ਲੈਂਦੇ ਆ ਕਿੰਨਾ ਕਰਦੀ ਹੈ।
ਛੱਬੀ ਹਜ਼ਾਰ।
ਛੱਬੀ ਹਜ਼ਾਰ ਦੀ।
ਤੁਸੀਂ ਹੁਣ ਦੱਸ ਦਿਓ, ਜਾਓ।
ਚਲੋ ਹਜ਼ਾਰ ਹੋਰ ਛੱਡ ਦਾਂਗੇ ਫਿਰ, ਪੰਜੀ ਹਜ਼ਾਰ ਦੀ ਕਿ ਦੇ ਦੋਗੇ?
ਪੱਚੀ ਹਜ਼ਾਰ ਦੀ ਗਾਂ ਦੇ ਦੂ ਵੀਰ ਜੀ, ਇਹਦੇ ਵਿੱਚ ਛੋੜ ਹੀ ਆ, ਛੋੜ ਹੀ ਕਰੂੰਗਾ।
ਠੀਕ ਆ, ਦੁੱਧ ਗਿਆਰਾਂ ਲੀਟਰ ਘਰੋਂ ਚਵਾ ਦੋਗੇ?
ਦੁੱਧ ਗਿਆਰਾਂ ਲੀਟਰ ਠੰਡਾ ਕਰਕੇ ਚੋ ਕੇ ਫਿਰ ਆਹ ਵੇਖੋ ਗਾਂ ਦੀਆਂ ਸੀਲੀਆਂ,
ਠੀਕ ਆ।
ਧਾਰ ਵੇਖਿਓ ਗਾਂ ਦੀ,
ਹਾਂ, ਦੇਖ ਸਕਦੇ ਜੀ। ਕਿਹੜੇ ਥਾਂ ਦੀ ਤਿੱਲੜ ਜੀ?
ਗਾਲਾ ਬਹਿਣਾ ਬਹਿਣੀ ਵਾਲਾ ਵੀਰ ਜੀ।
ਬੈਣੀ ਵਾਲ ਤੋਂ ਅਗਲਾ ਥਾਂ ਜੀ।
ਹਾਂਜੀ,
ਉਹ ਜਿਹੜਾ ਇੱਕ ਰਹਿ ਗਿਆ ਉਹ 'ਚੋਂ ਧਾਰ ਮਾਰੀ ਦਿਓ ਫਿਰ। ਠੀਕ ਹੈ ਜੀ। ਤੇ ਆ ਜਿਹੜਾ ਹੁਣ ਤੁਹਾਨੂੰ ਵਿਖਾਉਣੀ ਆ ਆਪਾਂ ਦੂਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਇੱਕ ਪਾਣੀ ਛੋੜ। ਹਰਪ੍ਰੀਤ ਭਾਈ ਵਿਖਾਵਾ ਦਸ ਕਿਲੋ ਦਾ ਹੀ ਆ, ਦੁੱਧ ਨੌ ਕਿਲੋ ਹੀ ਥੱਲੇ, ਠੰਡਾ ਪੱਕਾ ਲੀਟਰ ਵਾਲਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ। ਤੋਰੋ ਫਿਰ ਇਹਨੂੰ ਵੀ।
ਹਾਂਜੀ,
ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਥਣ ਚੰਗਾ ਜਿਹੜਾ ਇਹਦੇ ਕੋਲ ਵੀ। ਬਾਕੀ ਕੱਦ ਕਾਠ ਚ ਤਿੰਨੇ ਹੀ ਚੰਗੀਆਂ ਵਾ।
ਇਹ ਥੋੜੀ ਸਾਂਭ ਨਹੀਂ ਕੀਤੀ, ਸਾਂਭ ਨਹੀਂ ਕੀਤੀ ਕਿਸੇ ਨੇ।
ਆਪਣੀ ਆਪਣੀ ਜਗ੍ਹਾ ਚਲੋ ਸਾਰੀਆਂ ਠੀਕ ਆ। ਦੁੱਧ ਨੌ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਕਰ ਲੈ ਤੇ ਕਰ ਲੈ।
ਅੱਜ ਲੈ ਆਓ ਜੀ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ ਵੈੜ ਸੂਈ ਜੇ ਪਹਿਲੀ ਸੂਈ ਪਹਿਲਣੇ, ਠੀਕ ਆ, ਤੇ ਸੂਈ ਨੇ ਇਹਨੂੰ ਮਹੀਨੇ ਦਾ ਚਾਲੀ ਦਿਨ ਲਾ ਲਓ।
ਹਾਂਜੀ, ਠੀਕ ਆ। ਅੱਛਾ,
ਹਾਂ, ਤੇ ਆੜੀ ਦਾ ਦੋ
ਜਾਇਜ਼ ਕਰੋ ਫਿਰ ਮੁੱਲ ਇਹਦਾ।
ਛੱਬੀ ਹਜ਼ਾਰ ਦੀ ਦੇ ਦੀ।
ਛੱਬੀ ਹਜ਼ਾਰ ਦੀ ਨਾ ਦਈਏ, ਵਿੱਚੋਂ ਕੁਛ ਮਾਨਤਾਨ ਕਰੀਏ।
ਹਾਂਜੀ, ਦੱਸੋ ਤੁਸੀਂ ਦੱਸੋ, ਆਪੇ ਕਰੋ ਆਪੇ ਜੈਸ ਨੂੰ।
ਜਾਇਜ਼ ਜਿਹਾ ਕਰੀਏ, ਜੱਸ ਨੂੰ ਜੱਸ ਨੂੰ ਕਰੀ ਜਾਓ ਆਪ ਹੀ। ਤੇਈ ਹਜ਼ਾਰ ਦੀ ਦੇ ਦਈਏ।
ਬਾਈ ਹਜ਼ਾਰ ਦੀ, ਬਾਈ ਹਜ਼ਾਰ ਦੀ ਜੈਸ ਨੂੰ, ਇਹਦੇ ਵਿੱਚ ਘੱਟ ਨਹੀਂ ਪਏਗਾ ਵੀਰ ਮੇਰਾ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ।
ਫੇਰ ਫੋਨ ਦੱਸਾਂ ਗੱਲ ਕੀ ਆ, ਕਈ ਭਰਾ ਮੈਨੂੰ ਫੋਨ ਲਾ ਕੇ ਕਹਿਣਗੇ ਯਾਰ ਉਹ ਗ੍ਰੇਡ ਤੇ ਇੰਨਾ ਪਾਇਆ, ਥੋੜਾ ਬਹੁਤਾ ਲੈਸ ਕਰੋ, ਉਹਦੇ ਵਿੱਚ ਛੋੜ ਹੀ ਜੇ, ਠੀਕ ਆ।
ਹਾਂਜੀ। ਅੱਛਾ,
ਇਹਦੇ ਵਿੱਚ ਹੁਣ ਰੋਟੀ ਵੀ ਨਹੀਂ ਆ, ਪੂਰੇ ਪੂਰੇ ਹੀ ਆਪਣੇ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਜਿਹੜਾ ਵਾ ਤਸੱਲੀ ਕਰਕੇ ਖੜੇ ਆ ਨਾ, ਤੇ
ਹਾਂਜੀ, ਆਪਣੀ ਤਸੱਲੀ ਤੇ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਭਾਈ।
ਉਹ ਤਰ੍ਹਾਂ ਥਣ ਥਣ ਪੂਰੇ ਓਕੇ ਸਾਰੇ?
ਇੱਕ ਧਾਰ ਦਾ ਹੀ ਫਰਕ ਹੋਵੇ, ਭੂਰ ਛਟਾ ਹੋਵੇ, ਠੀਕ ਆ, ਗਰੰਟੀ ਮੇਰੀ, ਠੀਕ ਆ।
ਹਾਂਜੀ। ਅੱਛਾ, ਠੀਕ ਹੈ ਜੀ।
ਇੱਕ ਦਿਨ ਦੀ ਨਹੀਂ, ਦੋਵਾਂ ਦਿਨਾਂ ਦੀ, ਦਸਾਂ ਦਿਨਾਂ ਤੱਕ ਜੇ ਭੂਰ ਥਣ ਵੱਧ ਘੱਟ ਹੋ ਜੇ।
ਚਲੋ ਉਹ ਤੇ ਗਾਂ ਦਾ ਆਪਾਂ ਕਹਿ ਨਹੀਂ ਸਕਦੇ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹੈ ਨਾ।
ਹਾਂਜੀ ਹਾਂਜੀ, ਤਸੱਲੀ ਇੱਥੇ ਦੋ ਦਿਨ ਚੋਵੇ, ਦੋ ਡੰਗ ਨਹੀਂ, ਦੋ ਦਿਨ ਚੋ ਕੇ ਤਸੱਲੀ ਕਰਕੇ ਲੈ ਕੇ ਜਾ।
ਹਾਂਜੀ, ਸਾਹ ਵਾਲੀਆਂ ਚੀਜ਼ਾਂ ਵਾ, ਵਾਧਾ ਘਾਟਾ ਹੋਣ ਲੱਗਿਆ ਪਤਾ ਨਹੀਂ ਲੱਗਦਾ।
ਹਾਂਜੀ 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 ਹਾਂਜੀ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਹਰਪ੍ਰੀਤ ਭਾਈ, ਇਹਨੂੰ ਸੂਈ ਨੂੰ ਦੋ ਕੁ ਮਹੀਨੇ ਹੋ ਗਏ ਆ, ਡੇਢ ਦੋ ਮਹੀਨੇ ਹੋ ਗਏ ਆ।
ਠੀਕ ਆ।
ਦੁੱਧ ਦੇ ਥੱਲੇ ਵਿਖਾਵਾ ਅੱਠ ਕਿਲੋ ਦਾ, ਸੱਤ ਕਿਲੋ ਦੁੱਧ ਠੰਡਾ ਕਰਕੇ, ਪੱਕਾ ਲੀਟਰ ਵਾਲਾ ਠੰਡਾ ਕਰਕੇ।
ਹਾਂਜੀ, ਪੱਕਾ ਦੁੱਧ ਜਿਹੜਾ ਹੈਗਾ। ਠੀਕ, ਤੋ ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਥਣ ਇਹਦੇ ਵੀ ਦੇਖ ਸਕਦੇ ਚੰਗੇ ਗੈਪ ਤੇ ਚੰਗੇ ਸਾਈਜ਼ ਦਾ। ਬਾਕੀ ਉਸ ਤਰ੍ਹਾਂ ਵੈੜਾਂ ਤਿੰਨੇ ਚੰਗੀਆਂ ਵਾ, ਸੱਜਣਾ ਨੇ ਤਿੰਨਾਂ ਨੇ ਚੰਗਾ ਦੁੱਧ ਚਵਾਇਆ ਹੋਣਾ ਵਾ। ਹੁਣ ਚਲੋ ਆਪਣੇ ਹੁਣ ਦੇ ਹਿਸਾਬ ਨਾਲ ਵੀ ਚਲੋ ਠੀਕ ਹੈ ਜੋ ਵੀ ਆ।
ਸਹੀ ਹੈ ਦੁੱਧ
ਦੁੱਧ ਸੱਤ ਲੀਟਰ ਪੱਕਾ ਹੈਗਾ ਇਹਦੇ ਕੋਲ।
ਹਰਪ੍ਰੀਤ ਭਾਈ, ਠੰਡਾ ਕਰਕੇ ਜਿਹਨੂੰ ਕਹਿੰਦੇ ਨਾ ਕੰਡੇ ਤੇ ਚਾੜ ਕੇ ਲੀਟਰ ਮਾਰ ਲੈਣ, ਠੀਕ ਆ, ਦੋ ਦਿਨ ਲੀਟਰ ਮਾਰ ਲੈਣ, ਦੁੱਧ ਉੱਤੇ ਲੈ ਜਾਣ ਤੇ ਰਹਿਣ ਦੇਣ।
ਹਾਂਜੀ, ਤੇ ਇਹਦਾ ਮੁੱਲ
ਪੰਜੀ ਦੀ ਦੇ ਦਈਏ, ਦੱਸੋ ਤੁਸੀਂ ਦੱਸੋ।
ਪੰਜੀ ਦੀ ਨਾ ਦਈਏ ਜੇ ਅੱਜ ਹੀ ਕਰੋ, ਖੁੱਲਾ ਮਾਨਤਨ ਕਰੋ ਇਹ 'ਚੋਂ ਮਸਾਂ ਵੀਹ ਦੀ ਦਈਏ ਫਿਰ।
ਤੇਈ ਹਜ਼ਾਰ ਦੀ ਦੇ ਦੇ। ਚਲੋ ਤੁਸੀਂ ਕਹਿਤਾ ਵੀਹ ਦੀ, ਜਦੋਂ ਵੀ ਹਜ਼ਾਰ ਘੱਟ ਕਰ ਦੇ, ਉੱਨੀ ਹਜ਼ਾਰ ਦੀ ਗਾਂ ਦੇ ਦੂੰ।
ਅੱਛਾ, ਯਾਰ ਛੱਡ ਦੋਗੇ ਵੀਹ ਚੋਂ ਵੀ, ਉੱਨੀ ਹਜ਼ਾਰ ਦੀ ਦੇ ਦਿਓ।
ਹਾਂ, ਜੈਸ ਨੋ ਜਾਂ ਜੈਸ ਨੋ ਹੀ ਇਹਦੇ ਵਿੱਚ ਉੱਨੀ ਹਜ਼ਾਰ ਦੀ ਦੇ ਦਾਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹਾਂਜੀ, ਬਸ ਬਸ ਬਸ, ਬਹੁਤ ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।